Ludhiana ਦੇ ਘੰਟਾ ਘਰ ਚੌਂਕ ਵਿਖੇ ਮੇਲਾ ਪੀਰ ਹਜ਼ਰਤ ਸਾਈਆਂ ਜੀ ਦਾ ਪਹਿਲਾ ਵਿਸ਼ਾਲ ਧਾਰਮਿਕ ਮੇਲਾ ਕਰਵਾਇਆ ਗਿਆ, ਜਿਸ ਦੇ ਵਿੱਚ ਸਮੂਹ ਦੇਸ਼ ਭਰ ਦੇ ਨਾਮੀ ਕਲਾਕਾਰਾਂ ਨੇ ਆਪਣੀ ਕਵਾਲਾਂ ਰਾਹੀਂ ਸੰਗਤਾਂ ਨੂੰ ਨਿਹਾਲ ਕੀਤਾ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ ਕਿ ਮੇਲਾ ਪੀਰ ਹਜ਼ਰਤ ਸਾਈਆਂ ਜੀ ਦਾ ਸਾਡੀ ਸਮੁੱਚੀ ਟੀਮ ਦੇ ਵੱਲੋਂ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ ਸੀ। ਸਾਈਂ ਜੀ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਇਸੇ ਤਰ੍ਹਾਂ ਆਪਣਾ ਆਸ਼ੀਰਵਾਦ ਸਾਡੇ ਤੇ ਬਣਾਈ ਰੱਖਣ।
ਤੇਗ ਬਹਾਦਰ ਮਾਰਕੀਟ ਦੇ ਵਿੱਚ ਪਹਿਲਾ ਵਿਸ਼ਾਲ ਮੇਲਾ ਕਰਾਇਆ ਗਿਆ, ਜਿਸ 'ਚ ਕਿ ਬਹੁਤ ਵੱਡੇ ਪੱਧਰ 'ਤੇ ਲੰਗਰ ਵੀ ਲਗਾਇਆ ਗਿਆ। ਹਰੇਕ ਸੰਗਰਾਂਦ ਨੂੰ ਇੱਥੋਂ ਫ੍ਰੀ ਬੱਸ ਸੇਵਾ ਦਰਬਾਰ ਸਾਹਿਬ ਭੇਜੀ ਜਾਂਦੀ ਆ। ਹਰੇਕ ਸ਼ਿਵਰਾਤਰੀ, ਜਨਮ ਅਸ਼ਟਮੀ, ਇਹ ਕੋਈ ਵੀ ਗੁਰਪੁਰਬ ਹੋਵੇ, ਉੱਥੇ ਫੁੱਲਾਂ ਦੀ ਸੇਜ ਵਿਛਾ ਕੇ ਤੇ ਫੁੱਲਾਂ ਦੀ ਵਰਖਾ ਕਰਕੇ ਸਵਾਗਤ ਕੀਤਾ ਜਾਂਦਾ। ਅਸੀਂ ਸ਼ਿਵਰਾਤਰੀ ਬੜੀ ਧੂਮਧਾਮ ਨਾਲ ਮਨਾਉਂਦੇ ਹਾਂ। ਹੁਣ ਮੇਲਾ ਵਧੀਆ ਤਰੀਕੇ ਕਰਾ ਰਹੇ ਹਾਂ। ਅਸੀਂ ਸਾਰੇ ਲੁਧਿਆਣੇ ਵਾਸੀਆਂ ਯੂਥ ਨੂੰ ਕਹਿੰਦੇ ਹਾਂ ਵੀ ਨਸ਼ੇ ਛੱਡੋ ਤੇ ਇਹੋ ਜਿਹੇ ਕੰਮ ਕਰੋ।
ਅੱਜ ਘੰਟਾ ਘਰ ਦੇ ਵਿੱਚ ਇਹ ਮੇਲਾ ਕਰਾਇਆ ਜਾ ਰਿਹਾ, ਮੇਲਾ ਪੀਰ ਹਜ਼ਰਤ ਸਾਈਆਂ ਜੀ ਦਾ ਕਰਾਇਆ ਜਾ ਰਿਹਾ। ਇਹ ਅਸੀਂ ਅੱਜ ਮੇਲਾ ਹਜ਼ਰਤ ਪੀਰ ਸਾਈਆਂ ਜੀ ਦਾ ਕਰਾਇਆ, ਇਸ ਦੇ ਉਪਲਕਸ਼ 'ਚ ਅਸੀਂ ਪੂਰਾ ਇੰਤਜ਼ਾਮ ਕੀਤਾ ਮੇਲੇ ਦਾ। ਪੂਰੇ ਕਵਾਲ ਬੁਲਾਏ ਗਏ ਆ ਬਾਹਰੋਂ ਦੀ ਤੇ ਇਸ ਤੋਂ ਬਾਅਦ ਆਪਣਾ ਲੰਗਰ ਚੱਲ ਰਿਹਾ ਉੱਧਰ, ਸਾਰਾ ਲੰਗਰ ਦਾ ਇੰਤਜ਼ਾਮ ਹੈ ਪੂਰਾ। ਕੋਈ ਸਾਰੇ ਜਿਹੜੇ ਵੀ ਕੋਈ ਲੀਡਰ ਸਾਹਿਬਾਨ, ਕੋਈ ਕੌਂਸਲਰ, ਕੋਈ ਸਾਰੇ ਸਾਰੇ ਆਏ ਆ, ਸਭ ਦਾ ਸਨਮਾਨ ਕਰਕੇ। ਕਵਾਲ ਆਪਣਾ ਸਾਬਿਰ ਸ਼ਕੀਰ ਸਾਬਰੀ ਆਇਆ ਸੀਗਾ ਜੀ ਇੱਕ, ਇੱਕ ਅਮਿਤ ਧੁਰਕੋਟੀਆ ਜੀ ਆਏ ਸੀਗੇ, ਹੁਣ ਇੱਕ ਸਿੰਮੀ ਮੈਡਮ ਜੀ ਬੈਠੇ ਆ, ਇੱਕ ਮੁੰਡਾ ਰਾਘਵ ਮਾਘਵ ਹੈਗਾ, ਉਹ ਵੀ ਬੈਠਾ ਜੀ। ਹਾਲੇ ਸਭ ਦੀ ਹਾਜ਼ਰੀਆਂ ਲੱਗਣ ਵਾਲੀਆਂ। ਬਲੱਡ ਕੈਂਪ ਵੀ ਲਗਾਇਆ ਆਪਾਂ ਨਾਲ ਉਹ ਉੱਧਰਲੇ ਪਾਸੇ।
ਯੂਥ ਨੂੰ ਕੀ ਮੈਸੇਜ ਜਾਂਦੇ ਹੋ?
ਅਸੀਂ ਸਾਰਿਆਂ ਨੂੰ ਰਲ ਮਿਲ ਕੇ ਸਾਰਿਆਂ ਨੂੰ ਕੰਮ ਇਹੀ ਕਰਨੇ ਚਾਹੀਦੇ, ਸਭ ਨੂੰ ਆਪਣੇ ਆਪਣੇ ਦਸਵੰਧ ਕੱਢ ਕੇ ਸਭ ਨੂੰ ਇਹ ਕੰਮ ਕਰਨਾ ਚਾਹੀਦਾ।
Ludhiana Live ਦੇ ਲਈ ਟਿੰਕਾ ਚੱਕ ਦੀ ਰਿਪੋਰਟ।